ਸਤਿ ਸ੍ਰੀ ਅਕਾਲ ਜੀ। ਅੱਜ ਦੀ ਕਹਾਣੀ ਜਿਉਂਦੇ ਜੀ ਦਾ ਨਰਕ। ਅੱਜ ਇੱਕ ਗੱਲ ਤੇ ਵਿਚਾਰ ਕਰਾਂਗੇ ਕਿ ਕਿਵੇਂ ਇੱਕ ਮੁੰਡੇ ਦੀ ਵੀ ਜ਼ਿੰਦਗੀ ਨਰਕ ਬਣ ਸਕਦੀ ਹੈ। ਰਵੀ ਇੱਕ ਮਿਡਲ ਕਲਾਸ ਪਰਿਵਾਰ ਦਾ ਮੁੰਡਾ ਸੀ। ਉਸ ਦੇ ਪਰਿਵਾਰ ਵਿੱਚ ਇੱਕ ਭਰਾ, ਇੱਕ ਭੈਣ, ਮਾਂ, ਪਿਓ ਸੀ। ਤਿੰਨਾਂ ਭੈਣ ਭਰਾਵਾਂ ਨੂੰ ਮਾਂ ਪਿਓ ਨੇ ਉੱਚ ਵਿੱਦਿਆ ਦਵਾਈ ਹੋਈ ਸੀ ਤੇ ਦੋਨਾਂ ਮੁੰਡਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਹੋਈਆਂ ਸੀ ਤੇ ਭੈਣ ਦਾ ਵਿਆਹ ਚੰਗੇ ਪਰਿਵਾਰ ਵਿੱਚ ਕਰ ਦਿੱਤਾ ਤੇ ਭੈਣ ਨੇ ਹੀ ਆਪਣੀ ਦਰਾਣੀ ਦੀ ਭੈਣ ਦਾ ਰਿਸ਼ਤਾ ਆਪਣੇ ਵੱਡੇ ਭਰਾ ਨੂੰ ਕਰਵਾ ਦਿੱਤਾ। ਪਹਿਲਾਂ ਪਹਿਲ ਸਭ ਬਹੁਤ ਵਧੀਆ ਸੀ। ਕੁੜੀ ਵੀ ਚੰਗੇ ਸਕੂਲ 'ਚ ਟੀਚਰ ਸੀ। ਪਰ ਜਿਵੇਂ ਹੀ ਛੋਟੇ ਭਰਾ ਦਾ ਵਿਆਹ ਹੋਇਆ ਤਾਂ ਸਾਰੇ ਪਰਿਵਾਰ ਵਿੱਚ ਕਲੇਸ਼ ਦਾ ਮਾਹੌਲ ਰਹਿਣ ਲੱਗ ਪਿਆ। ਨਿੱਤ ਦੇ ਝਗੜੇ ਦੇਖ ਕੇ ਛੋਟਾ ਭਰਾ ਘਰ ਛੱਡ ਕੇ ਕਿਰਾਏ ਤੇ ਰਹਿਣ ਲੱਗ ਪਿਆ ਤੇ ਹੌਲੀ-ਹੌਲੀ ਉਸਨੇ ਆਪਣਾ ਘਰ ਬਣਾ ਲਿਆ, ਕਿਉਂਕਿ ਉਹ ਦੋਨੇ ਜੀ ਸਰਕਾਰੀ ਨੌਕਰੀ ਕਰਦੇ ਸੀ। ਤੇ ਵੱਡੀ ਨੂੰਹ ਸੱਸ ਸਹੁਰੇ ਨਾਲ ਸੀ। ਉਹ ਨਿੱਤ ਉਹਨਾਂ ਨਾਲ ਤੇ ਘਰ ਵਾਲੇ ਨਾਲ ਕਲੇਸ਼ ਕਰਦੀ ਰਹਿੰਦੀ, ਪਰ ਉਸਦੀ ਲੜਾਈ ਝਗੜੇ ਦਾ ਕੋਈ ਖਾਸ ਕਾਰਨ ਨਹੀਂ ਸੀ ਹੁੰਦਾ, ਬਸ ਉਹ ਇਕੱਲੀ ਰਹਿਣਾ ਚਾਹੁੰਦੀ ਸੀ। ਤੇ ਇਸ ਕਲੇਸ਼ ਵਿੱਚ ਰਵੀ ਦੇ ਪਿਤਾ ਜੀ ਖਤਮ ਹੋ ਗਏ। ਪਰ ਇੱਥੇ ਹੀ ਬਸ ਨਹੀਂ, ਉਹਨਾਂ ਨੇ ਆਪਣਾ ਜੱਦੀ ਘਰ ਵੇਚ ਕੇ ਤਾਏ ਚਾਚਿਆਂ ਤੋਂ ਪਾਸੇ ਘਰ ਲੈ ਲਿਆ ਤਾਂ ਜੋ ਉਹਨਾਂ ਦੇ ਕਲੇਸ਼ਾਂ ਵਿੱਚ ਕੋਈ ਨਾ ਪੈ ਸਕੇ। ਕਿ ਠੀਕ ਵੀ ਹੈ, ਕਿਉਂਕਿ ਜਿੰਨਾ ਕੋਈ ਘਰ ਦੇ ਮਸਲਿਆਂ ਵਿੱਚ ਬਾਹਰ ਵਾਲਾ ਪੈਂਦਾ ਹੈ, ਓਨਾ ਹੀ ਗੱਲ ਵੱਧ ਜਾਂਦੀ ਹੈ। ਪਰ ਇੱਥੇ ਸਭ ਤੋਂ ਤਰਸਯੋਗ ਹਾਲਤ ਹੋ ਗਈ ਰਵੀ ਦੀ ਮਾਂ ਦੀ, ਕਿਉਂਕਿ ਰਵੀ ਦੀ ਘਰਵਾਲੀ ਸੱਸ ਨੂੰ ਕੁਝ ਨਹੀਂ ਸੀ ਸਮਝਦੀ। ਉਹ ਸਕੂਲ ਤੋਂ ਘਰ ਦੇ ਘਰ, ਘਰ ਤੋਂ ਸਕੂਲ ਤੇ ਬਾਕੀ ਸਕੂਲ ਟਾਈਮ ਵੀ ਘਰ ਤੋਂ ਬਾਹਰ ਹੀ ਰਹਿੰਦੀ। ਇਸ ਦੌਰਾਨ ਰਵੀ ਦੀ ਮਾਂ ਨੂੰ ਅਧਰੰਗ ਦਾ ਦੌਰਾ ਪੈ ਗਿਆ, ਜਿਸ ਕਰਕੇ ਉਹ ਮੰਜੇ ਨਾਲ ਲੱਗ ਗਈ। ਪਰ ਉਸ ਦੀ ਦੇਖਭਾਲ ਕਰਨ ਦੀ ਬਜਾਏ ਉਸ ਨੇ ਇੱਕ ਕੰਮ ਵਾਲੀ ਰੱਖ ਦਿੱਤੀ, ਜੋ ਕਿ ਸਭ ਨੂੰ ਪਤਾ ਹੈ ਕਿ ਪਰਿਵਾਰ ਵਾਂਗੂ ਨਹੀਂ ਸੰਭਾਲਦੀਆਂ। ਰਵੀ ਦੀ ਮਾਂ ਮਜਬੂਰ ਹੋ ਕੇ ਇੱਕ ਕਮਰੇ ਜੋਗੀ ਰਹਿ ਗਈ। ਉਸ ਦੀ ਹਾਲਤ ਦੇਖੀ ਨਹੀਂ ਗੱਲ ਹੈ। ਇੱਥੇ ਆ ਕੇ ਬਸ ਰਵੀ ਬੇਬਸ ਹੋ ਗਿਆ ਆਪਣੀ ਘਰਵਾਲੀ ਹੱਥੋਂ। ਸਾਰੀ ਤਨਖਾਹ ਵੀ ਉਹੀ ਰੱਖਦੀ ਸੀ ਤੇ ਨਾ ਮਾਂ ਨੂੰ ਆਪ ਦੇਖਦੀ ਤਾਂ ਨਾ ਘਰ ਵਾਲੇ ਨੂੰ ਦੇਖਣ ਦਿੰਦੀ, ਤੇ ਮਾਂ ਤੜਫ ਕੇ ਤੇ ਤਰਸ ਤਰਸ ਕੇ ਮਰ ਗਈ। ਉਸ ਤੋਂ ਬਾਅਦ ਤਾਂ ਜਿਵੇਂ ਹੁਣ ਰਵੀ ਘਰਵਾਲੀ ਦੇ ਹੱਥ ਦੀ ਕਠਪੁਤਲੀ ਬਣ ਕੇ ਰਹਿ ਗਿਆ।
ਉਹ ਨਾ ਤਾਂ ਚੱਜ ਨਾਲ ਘਰ ਦਾ ਕੰਮ ਕਰਦੀ ਤੇ ਨਾ ਹੀ ਰੋਟੀ ਪਾਣੀ ਬਣਾਉਂਦੀ, ਬਾਹਰ ਤੋਂ ਮੰਗਵਾ ਕੇ ਖਾ ਲੈਂਦੀ। ਉਹਨਾਂ ਦਾ ਇੱਕ ਬੇਟਾ ਸੀ, ਜਿਸ ਨੇ ਉਹਨੇ ਓਨੇ ਹੀ ਸੰਸਕਾਰ ਦਿੱਤੇ ਸੀ ਜਿੰਨੇ ਕੁ ਉਹਦੇ ਲਈ ਜ਼ਰੂਰੀ ਸੀ। ਨਾਨਕਿਆਂ ਨਾਲ ਮੇਲ ਜੋਲ ਰੱਖਣਾ ਤੇ ਦਾਦਕਿਆਂ 'ਚੋਂ ਕੋਈ ਕਿਸੇ ਨੂੰ ਨਹੀਂ ਬੁਲਾਉਣਾ। ਰਵੀ ਨੂੰ ਆਪਣੇ ਭੈਣ ਭਰਾਵਾਂ ਨੂੰ ਮਿਲਣ ਲਈ ਵੀ ਘਰਵਾਲੀ ਦੀ ਪਰਮਿਸ਼ਨ ਲੈਣੀ ਪੈਂਦੀ ਸੀ। ਇੱਥੇ ਹੀ ਹੈ ਬਸ ਨਹੀਂ ਕਿ ਉਸਨੇ ਰਵੀ ਦੀ ਭੈਣ ਨੂੰ ਵੀ ਬੋਲਣ ਵਰਤਣ ਤੋਂ ਮਨ੍ਹਾ ਕਰ ਦਿੱਤਾ। ਸਗੋਂ ਜਦ ਭਰਾ ਭੈਣ ਨੂੰ ਮਿਲਣ ਲਈ ਜਾਣ ਦੀ ਜਿੱਦ ਕਰਦਾ ਤਾਂ ਉਹ ਉਸ ਨੂੰ ਸੁਸਾਈਡ ਕਰਨ ਦੀਆਂ ਧਮਕੀਆਂ ਦਿੰਦੀ ਤੇ ਨਾਲ ਹੀ ਉਹ ਆਪਣੀ ਭੈਣ ਨੂੰ ਵੀ ਆਪਣੀ ਜਠਾਣੀ ਨਾਲ ਲੜਨ ਲਈ ਭੜਕਾ ਦਿੰਦੀ ਤੇ ਉਸ ਦੇ ਸੱਸ ਸਹੁਰੇ ਦਾ ਵੀ ਵਤੀਰਾ ਵਿਗੜਿਆ ਰਹਿੰਦਾ। ਕਹਿਣ ਦਾ ਭਾਵ ਕਿ ਉਸ ਦੇ ਕਲੇਸ਼ ਨਾਲ ਦੋਨਾਂ ਭੈਣ ਭਰਾਵਾਂ ਦੀ ਜ਼ਿੰਦਗੀ ਖਰਾਬ ਹੋ ਚੁੱਕੀ ਸੀ ਤੇ ਇਸ ਸਭ ਲਈ ਰਵੀ ਬਹੁਤ ਬੇਵੱਸ ਸੀ, ਕਿਉਂਕਿ ਨਾ ਤਾਂ ਉਹ ਛੱਡ ਸਕਦਾ ਸੀ ਤੇ ਨਾ ਹੀ ਰਹਿ ਪਾ ਰਿਹਾ ਸੀ, ਬਸ ਜ਼ਿੰਦਗੀ ਕੱਟ ਰਿਹਾ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ।